ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਜਾ ਰਹੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਹੁਣ ਫੇਰ ਦੁਬਾਰਾ ਦੱਸ ਦੇਣ ਲੱਗਾ ਵਾਂ। ਵਿੱਚ ਇਹ ਸਾਡੇ ਹਲਕੇ ਦੇ ਵਿੱਚ ਨਾ ਹਰਮੀਤ ਸਿੰਘ ਸੰਧੂ ਦੀ ਇੱਕ ਫੋਟੋ ਬਣਾ ਕੇ ਤੇ ਸਾਡਾ ਇੱਕ ਦੋਨੇ ਬੰਨੇ ਸੀਐਮ ਸਾਹਿਬ ਬਿਠਾਏ ਆ ਤੇ ਵਿਚਕਾਰ ਹਰਮੀਤ ਸਿੰਘ ਸੰਧੂ ਦੀ ਫੋਟੋ ਲਾਈ ਗਈ ਆ। ਉਹ ਸਾਡੇ ਹਲਕੇ ਦੇ ਲੀਡਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ, ਸਾਡੇ ਭਰਾਵਾਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਭਮੱਕੜ ਆ, ਜਿਹੜੇ ਪਿਆਰ ਕਰਦੇ ਪਾਰਟੀ ਨੂੰ, ਉਹਨਾਂ ਨੂੰ ਡਿਸਟਰਬ ਕਰ ਰਹੀ ਰਾਤ ਦਾ, ਕੱਲ ਦਾ। ਫਿਰ ਰਾਤ ਹੀ ਕਿਸੇ ਵੀਰ ਨੇ ਮੈਨੂੰ ਆ ਵੱਡੀ ਅਖਬਾਰ ਜਿਹੜੀ ਕੋਈ, ਉਹਨੇ ਇੰਗਲਿਸ਼ ਅਖਬਾਰ ਦੇ ਵਿੱਚ ਇਹ ਜਿਹੜੇ ਉਹਦੇ ਲਿੰਕ ਜੁੜੇ ਹੋਏ ਜਿਹੜੇ ਡੀਜੀਪੀ ਪੰਜਾਬ ਸ਼ਸ਼ੀਕਾਂਤ ਨੇ ਜ਼ਾਹਰ ਕੀਤੇ, ਉਹਨੇ ਆਪਦਾ ਜਿਹੜਾ ਇੱਕ ਬਿਆਨ ਦਿੱਤਾ ਸੀ ਇਸ ਅਖਬਾਰ ਦੇ ਵਿੱਚ ਵੀ ਮੈਂ ਉਸ ਵੇਲੇ ਬਾਦਲ ਸਰਕਾਰ ਸੀ ਤੇ ਮੈਂ ਬਾਦਲ ਸਰਕਾਰ ਕੋਲ ਰਿਪੋਰਟ ਬਣਾ ਕੇ ਲੈ ਕੇ ਗਿਆ ਸੀ ਕਿ ਬਾਦਲ ਸਾਹਿਬ, ਆ 97 98 ਬੰਦੇ ਆ ਪੂਰੇ ਪੰਜਾਬ 'ਚ, ਇਹ ਜਿਹੜੇ ਬੰਦੇ ਆ ਨਸ਼ੇ ਦੇ ਸੌਦਾਗਰ ਆ, ਨਸ਼ੇ ਦੇ ਸੌਦਾਗਰਾਂ ਨਾਲ ਤਾਰਾਂ ਜੁੜੀਆਂ ਵਾ ਤੇ ਮੈਨੂੰ ਦੁੱਖ ਲੱਗਦਾ ਵੀ ਇਹ ਨਸ਼ਾ ਜੇ ਪੰਜਾਬ ਦੇ ਵਿੱਚ ਪ੍ਰਵੇਸ਼ ਕਰ ਗਿਆ, ਇਹ ਆਉਣ ਵਾਲੇ ਸਮੇਂ ਬਹੁਤ ਅਨੇਕ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਇਹ ਘਰਾਂ ਦੇ ਘਰ ਉਜਾੜ ਕੇ ਰੱਖ ਦੂਗਾ ਤੇ ਮੈਨੂੰ ਕਿਰਪਾ ਕਰੋ, ਮੇਰੇ ਮੋਢੇ ਤੇ ਹੱਥ ਰੱਖੋ, ਠੱਲ ਪਾ ਦਈਏ ਇਹਨਾਂ ਨੂੰ 98 ਬੰਦਿਆਂ ਨੂੰ। ਮੈਂ ਕੱਲੀ ਕੋਈ ਨਹੀਂ ਸ਼ਾਮਲ ਵਾਲੀ ਲੋਕਾਂ ਦੀ ਝੂਠੀ ਖਵਾਹ ਉਹਨਾਂ ਨੇ ਪੋਸਟ ਪਾਈ ਆ ਤੇ ਲੋਕੀ ਪੋਸਟਾਂ ਨੂੰ ਵੇਖੀ ਜਾਂਦੇ ਤੇ ਰੌਲਾ ਪਈ ਜਾਂਦਾ ਹਲਕਾ 'ਚ। ਮੈਂ ਆਪਦੇ ਵੱਲੋਂ ਜ਼ਿਕਰ ਕਰ ਰਿਹਾ, ਤੁਹਾਡੇ ਸਾਹਮਣੇ ਪੇਪਰ ਰੱਖੇ ਆ ਵੀ ਹਰਮੀਤ ਸਿੰਘ ਸੰਧੂ ਦੀਆਂ ਤਾਰਾਂ ਸਮਗਲਰਾਂ ਦੇ ਨਾਲ ਜੁੜੀਆਂ ਵਾ। ਇਹ ਥੋੜੇ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਇਹ ਆ ਉਹਨਾਂ ਬਿਕਰਮਜੀਤ ਮਜੀਠੀਆ ਕੋਲ ਆਪਣੀ ਜੇਲ੍ਹ 'ਚ ਜਾਊਗਾ, ਹੋਰ ਇਹ ਸਿਆਸਤ ਵਿੱਚ ਦੇ ਵਿੱਚ ਕੁਝ ਨਹੀਂ ਇਹਦਾ ਅਸਰ ਕਰ ਸਕਦਾ। ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਜਾ ਰਹੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਹੁਣ ਫੇਰ ਦੁਬਾਰਾ ਦੱਸ ਦੇਣ ਲੱਗਾ ਵਾਂ। ਵਿੱਚ ਇਹ ਸਾਡੇ ਹਲਕੇ ਦੇ ਵਿੱਚ ਨਾ ਹਰਮੀਤ ਸਿੰਘ ਸੰਧੂ ਦੀ ਇੱਕ ਫੋਟੋ ਬਣਾ ਕੇ ਤੇ ਸਾਡਾ ਇੱਕ ਦੋਨੇ ਬੰਨੇ ਸੀਐਮ ਸਾਹਿਬ ਬਿਠਾਏ ਆ ਤੇ ਵਿਚਕਾਰ ਹਰਮੀਤ ਸਿੰਘ ਸੰਧੂ ਦੀ ਫੋਟੋ ਲਾਈ ਗਈ ਆ। ਉਹ ਸਾਡੇ ਹਲਕੇ ਦੇ ਲੀਡਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ, ਸਾਡੇ ਭਰਾਵਾਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਭਮੱਕੜ ਆ, ਜਿਹੜੇ ਪਿਆਰ ਕਰਦੇ ਪਾਰਟੀ ਨੂੰ, ਉਹਨਾਂ ਨੂੰ ਡਿਸਟਰਬ ਕਰ ਰਹੀ ਰਾਤ ਦਾ, ਕੱਲ ਦਾ। ਪਤਾ ਨਹੀਂ ਸਾਰੀ ਰਾਤ ਮੈਨੂੰ ਨਹੀਂ ਸੌਣ ਦਿੱਤਾ ਇਸ ਪੋਸਟ ਨੇ, ਕਿਉਂਕਿ ਮੈਨੂੰ ਹਲਕੇ 'ਚੋਂ ਫੋਨ ਆਈ ਗਏ ਆ, ਬਾਰ-ਬਾਰ ਫੋਨ ਆਈ ਗਏ ਆ। ਆਹ ਜਿਹੜੀ ਪੋਸਟ ਜਦੋਂ ਵੇਖੀ ਲੋਕਾਂ ਨੇ, ਮੈਨੂੰ ਪੁੱਛੀ ਗਿਆ, ਚੇਅਰਮੈਨ ਸਾਹਿਬ ਇਹ ਕੀ ਹੋ ਗਿਆ, ਚੇਅਰਮੈਨ ਸਾਹਿਬ ਇਹ ਕੀ ਹੋ ਗਿਆ? ਜਦੋਂ ਕਿ ਇਹ ਹੁਣ ਤੱਕ ਪਤਾ ਲੱਗਾ ਵਾ ਵੀ ਇਹ ਫੇਕ ਵਾ, ਕਿਉਂਕਿ ਜਿਹੜੀ ਸਾਡੀ ਪਾਰਟੀ ਆ ਉਹ ਜਦੋਂ ਕਿਸੇ ਨੂੰ ਪ੍ਰੋਟੋਕਾਲ ਮੁਤਾਬਕ ਸ਼ਾਮਲ ਕਰਦੀ ਆ, ਉਹ ਆਪਣੇ ਹਲਕੇ ਦੇ ਸੀਨੀਅਰ ਲੀਡਰਾਂ ਨਾਲ ਜਾਂ ਵੱਡੇ ਲੀਡਰਾਂ ਨਾਲ, ਛੋਟਿਆਂ ਨਾਲ ਰਾਬਤਾ ਕਰਕੇ ਫਿਰ ਪੂਰੀ ਇਨਵੈਸਟੀਗੇਸ਼ਨ ਕਰਕੇ ਉਹ ਬੰਦੇ ਨੂੰ ਸ਼ਾਮਲ ਕਰਦੀ ਆ। ਇੱਕ ਬੰਨੇ ਤਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਸਾਡੇ ਸੀਐਮ, ਜਿਹੜੀ ਪੰਜਾਬ ਦੀ ਆਨ ਤੇ ਸ਼ਾਨ ਇਸ ਵੇਲੇ ਬਾਨ ਬਣੇ ਆ, ਸ੍ਰੀ ਅਰਵਿੰਦ ਕੇਜਰੀਵਾਲ, ਉਹਨਾਂ ਤੋਂ ਲੋਕਾਂ ਨੂੰ ਬਹੁਤ ਆਸਾਂ ਤੇ ਉਮੀਦਾਂ ਵਾ ਤੇ ਇਸ ਕਰਕੇ ਉਹ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਆ ਉਹ ਬੜੀ ਵੱਡੀ ਜੰਗ ਛੇੜ ਕੇ ਬੈਠੇ ਆ ਕਿ ਵੀ ਨਸ਼ੇ ਜਿਹੜੇ ਜੜੋਂ ਖਤਮ ਕਰਨੇ ਪੂਰੇ ਪੰਜਾਬ ਦੇ ਵਿੱਚ।
ਤੇ ਜਦੋਂ ਇਹੋ ਜਿਹੇ ਨਸ਼ਿਆਂ ਦੇ ਸੌਦਾਗਰਾਂ ਦੇ ਨਾਲ ਜੁੜਿਆ ਹੋਇਆ ਨਾਮ ਦਾ ਬੰਦਾ ਕੋਈ ਵੀ ਉੱਠ ਕੇ ਜਦੋਂ ਉਹ ਇਹੋ ਜਿਹੀ ਪੋਸਟ ਕੋਈ ਲਾਉਂਦਾ ਜਾਂ ਪਾਉਂਦਾ, ਪਹਿਲੀ ਗੱਲ ਜੇ ਹਰਮੀਤ ਸਿੰਘ ਨੇ ਨਹੀਂ ਲਾਈ, ਨਹੀਂ ਪਾਈ ਏ, ਉਹਦਾ ਫਰਜ਼ ਸੀ ਰਾਤ ਦੀ ਪੋਸਟ ਪਾਉਂਦਾ ਕਿ ਭਾਈ ਇਹ ਮੈਂ ਨਹੀਂ ਜੋ ਪਾਈ, ਇਹ ਕਿਹਨੇ ਪਾਈ ਆ, ਇਹਦੀ ਨਿੰਦਿਆ ਕਰਦਾ, ਠੀਕ ਹੈ, ਸਾਨੂੰ ਵੀ ਪਤਾ ਲੱਗਦਾ। ਉਹ ਚੁੱਪ ਕਰਕੇ ਬੈਠਾ, ਇਹਦਾ ਮਤਲਬ ਆ ਵੀ ਉਹਦੀ ਰਾਏ ਨਾਲ ਲਵਾ ਕੇ ਪਾਤੀ ਹੋਊ, ਜਾਣ ਕੇ ਲੋਕਾਂ ਨੂੰ ਡਿਸਟਰਬ ਕਰਨ ਲਈ। ਸਾਡਾ ਹਲਕਾ ਡਿਸਟਰਬ ਹੋ ਰਿਹਾ ਸੀ। ਕਈ ਬੰਦੇ ਕਹਿੰਦੇ ਸੀ ਵੇਖੋ ਇਹਨਾਂ ਤੋਂ ਅਸੀਂ ਡਰਦੇ ਮਾਰੇ ਇਹ ਗਲਤ ਕੰਮ ਕਰਦੇ ਸੀ ਵੀ ਅਸੀਂ ਗਲਤ ਕੰਮ ਕਰਨੇ ਨਹੀਂ, ਨਾ ਇਹਨਾਂ ਦੇ ਪਸੰਦ ਸੀ, ਇਹਨਾਂ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤੇ ਜੇ ਆਮ ਆਦਮੀ ਪਾਰਟੀ ਨੇ ਇਹਨੂੰ ਲੈ ਲਿਆ ਤੇ ਅਸੀਂ ਕਿੱਥੇ ਜਾਵਾਂਗੇ? ਲੋਕ ਕਈ ਇੱਥੋਂ ਤੱਕ ਕਹਿਣ ਲੱਗ ਪਏ, ਕੋਈ ਕਹਿੰਦਾ ਮੈਂ ਬੀਜੇਪੀ 'ਚ ਚੱਲ ਜੂੰਗਾ, ਕੋਈ ਆਖੇ ਫਿਰ ਆਪਾਂ ਤੇ ਕਾਂਗਰਸ 'ਚ ਚੱਲ ਜਾਂਗੇ। ਮੈਂ ਸੋਚਿਆ ਵੀ ਜੇ ਚੁੱਪ ਕੀਤੇ ਰਹੇ ਇਹ ਸਾਡਾ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ, ਕਿਉਂਕਿ ਜਿਹੜੀ ਸ਼ੋਸ਼ਲ ਮੀਡੀਆ ਤੇ ਹਵਾ ਹੁੰਦੀਆਂ ਫੇਕ, ਇਹ ਵੀ ਬਹੁਤ ਵੱਡਾ ਨੁਕਸਾਨ ਕਰਦੀਆਂ। ਫਿਰ ਰਾਤ ਹੀ ਕਿਸੇ ਵੀਰ ਨੇ ਮੈਨੂੰ ਆ ਜਿਹੜੀ ਹਿੰਦੁਸਤਾਨ ਅਖਬਾਰ ਜਿਹੜੀ ਟਾਈਮਜ਼ ਦੀ ਹੈ ਨਾ, ਆਪਣੀ ਅੰਗਰੇਜ਼ੀ ਦੀ ਅਖਬਾਰ ਜਿਹੜੀ ਵੱਡੀ ਅਖਬਾਰ ਜਿਹੜੀ ਕੋਈ, ਉਹਨੇ ਇੰਗਲਿਸ਼ ਅਖਬਾਰ ਦੇ ਵਿੱਚ ਇਹ ਜਿਹੜੇ ਉਹਦੇ ਲਿੰਕ ਜੁੜੇ ਹੋਏ ਜਿਹੜੇ ਡੀਜੀਪੀ ਪੰਜਾਬ ਸ਼ਸ਼ੀਕਾਂਤ ਨੇ ਜ਼ਾਹਰ ਕੀਤੇ, ਉਹਨੇ ਆਪਦਾ ਜਿਹੜਾ ਇੱਕ ਬਿਆਨ ਦਿੱਤਾ ਸੀ ਇਸ ਅਖਬਾਰ ਦੇ ਵਿੱਚ ਵੀ ਮੈਂ ਉਸ ਵੇਲੇ ਬਾਦਲ ਸਰਕਾਰ ਸੀ ਤੇ ਮੈਂ ਬਾਦਲ ਸਰਕਾਰ ਕੋਲ ਰਿਪੋਰਟ ਬਣਾ ਕੇ ਲੈ ਕੇ ਗਿਆ ਸੀ ਵੀ ਬਾਦਲ ਸਾਹਿਬ ਆ 97 98 ਬੰਦੇ ਆ ਪੂਰੇ ਪੰਜਾਬ 'ਚ, ਇਹ ਜਿਹੜੇ ਬੰਦੇ ਆ ਨਸ਼ੇ ਦੇ ਸੌਦਾਗਰ ਵਾ, ਨਸ਼ੇ ਦੇ ਸੌਦਾਗਰਾਂ ਨਾਲ ਤਾਰਾਂ ਜੁੜੀਆਂ ਵਾ, ਤੇ ਮੈਨੂੰ ਦੁੱਖ ਲੱਗਦਾ ਵੀ ਇਹ ਨਸ਼ਾ ਜੇ ਪੰਜਾਬ ਦੇ ਵਿੱਚ ਪ੍ਰਵੇਸ਼ ਕਰ ਗਿਆ, ਇਹ ਆਉਣ ਵਾਲੇ ਸਮੇਂ ਬਹੁਤ ਅਨੇਕ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਸੁਹਾਗ, ਭੈਣਾਂ ਦੇ ਭਰਾ ਇਹ ਘਰਾਂ ਦੇ ਘਰ ਉਜਾੜ ਕੇ ਰੱਖ ਦੂਗਾ। ਤੇ ਮੈਨੂੰ ਕਿਰਪਾ ਕਰੋ, ਮੇਰੇ ਮੋਢੇ ਤੇ ਹੱਥ ਰੱਖੋ, ਠੱਲ ਪਾ ਦਈਏ ਇਹਨਾਂ ਨੂੰ 98 ਬੰਦਿਆਂ ਨੂੰ। ਮੈਂ ਕੱਲਾ ਕੱਲਾ ਬੰਦਾ ਚੁੱਕ ਕੇ ਲੈ ਆਉਣਾ ਘਰੋਂ, ਨਸ਼ੇ ਸਮੇਤ ਮੈਂ ਫੜ ਲੈਣੇ ਆ। ਉਹਨੂੰ ਜਦੋਂ ਇਹ ਬਾਦਲ ਸਾਹਿਬ ਨਾਲ ਡਿਸਕਸ ਕੀਤੀ, ਬਾਦਲ ਨੇ ਕਿਹਾ ਕਾਕਾ ਇਸ ਤਰ੍ਹਾਂ ਦੇ ਕੰਮ ਨਹੀਂ ਕਰੀਦੇ, ਸਾਡੀ ਸਰਕਾਰ ਆ, ਮੇਰੇ ਵਜ਼ੀਰਾਂ ਦਾ ਤੂੰ ਵਿੱਚ ਨਾਂ ਲਿਖੀ ਫਿਰਦਾ ਤੇ ਤੂੰ ਤੇ ਸਾਡੀ ਸਰਕਾਰ ਨੂੰ ਬਦਨਾਮ ਕਰ ਦੇਂਗਾ। ਜਦੋਂ ਇਹ ਗੱਲ ਹੋਈ ਆ, ਉਹਨੂੰ ਉੱਥੋਂ ਫਟਕਾਰ ਪਾਈ, ਝਾੜ ਪਾਈ। ਉਹ ਆਫੀਸਰ ਬਹੁਤ ਚੰਗਾ ਸੀ, ਉਹ ਵਿਚਾਰਾ ਫਟਕਾਰ ਤੇ ਝਾੜ ਪਵਾ ਕੇ ਉੱਠ ਕੇ ਆ ਗਿਆ, ਕਿਉਂਕਿ ਉਹ ਬੈਲਟ ਬੰਨ ਨੌਕਰੀ ਦਾ ਉਹ ਪਾਬੰਦ ਸੀ, ਉਸ ਵੇਲੇ ਕੁਝ ਨਹੀਂ ਸੀ ਕਰ ਸਕਦਾ ਉਹ। ਜਦੋਂ ਉਸ ਬੰਦੇ ਨੇ ਦਿਲ 'ਚ ਰੱਖੀ, ਜਦੋਂ ਰਿਟਾਇਰ ਹੋਇਆ, ਉਹਨੇ ਵੱਡੀ ਅਖਬਾਰ ਆਪਣੇ ਦੇਸ਼ ਦੀ ਸੱਦ ਕੇ, ਜਿਹੜੀ ਸਭ ਤੋਂ ਮਸ਼ਹੂਰ ਅਖਬਾਰ ਆ, ਉਹਨੂੰ ਸੱਦ ਕੇ ਆਪਣਾ ਬਿਆਨ ਦਰਜ ਕਰਾਇਆ ਉਹਦੇ 'ਚ ਕਿ ਮੈਂ ਆ ਦੇਸ਼ ਲਈ, ਆਪਣੀ ਸਟੇਟ ਲਈ ਆਹ ਕਰਨਾ ਚਾਹੁੰਦਾ ਸੀ, ਸਟੇਟਾਂ ਦੇ ਜਿਹੜੇ ਮੁੱਖ ਮੰਤਰੀ ਉਹ ਆਹ ਕਰਵਾਉਂਦੇ ਆ, ਵੀ ਜਦੋਂ ਨਸ਼ੇ ਦੇ ਸੌਦਾਗਰਾਂ ਨੂੰ ਜਦੋਂ ਆਪ ਬਚਾਉਣਾ ਤੇ ਸਾਡੇ ਵਰਗੇ ਅਫਸਰਾਂ ਨੂੰ ਡਰਾਉਣਾ ਧਮਕਾਉਣਾ, ਤੇ ਇੱਥੇ ਦੇਸ਼ ਦਾ ਬਣੂ ਕੀ? ਉਹਨੇ ਦੁੱਖ ਜ਼ਾਹਰ ਕੀਤਾ ਇਹਦੇ 'ਚ। ਉਹ ਇਸ ਵੇਲੇ ਲਿੰਕ ਮੈਂ ਸਾਰਿਆਂ ਭਰਾਵਾਂ ਨੂੰ ਦਿੰਦਾ ਵਾਂ, ਤੁਸੀਂ ਇਕੱਲੇ ਇਕੱਲੇ ਆਪਦੇ ਮੋਬਾਈਲਾਂ ਤੋਂ ਲਿੰਕ ਕੱਢ ਲਿਓ। ਉਹਦੇ ਵਿੱਚ ਸਾਫ਼ ਤੌਰ ਤੇ ਹਰਮੀਤ ਸਿੰਘ ਸੰਧੂ ਦਾ ਨਾਮ ਵਿੱਚ ਜੁੜਿਆ ਵਾ, ਬਿਕਰਮਜੀਤ ਮਜੀਠੀਏ ਦਾ ਵਾ, ਭੋਲੇ ਦਾ ਵਾ, ਸਾਰੇ ਨਾਮ ਤੁਹਾਨੂੰ ਨਾਮਵਾਰ ਇਹਦੇ ਵਿੱਚ ਮਿਲਣਗੇ। ਕਿਉਂਕਿ ਇਹ ਗੱਲ ਹੁਣ ਕੋਈ ਪਰਦਾ ਨਹੀਂ ਰਹਿਣਾ, ਕਿਉਂਕਿ ਮੈਨੂੰ ਮੇਰੇ ਵੀ ਅੱਖਾਂ ਅਗਾੜੀ ਹਨੇਰਾ ਸੀ। ਮੈਨੂੰ ਜਦੋਂ ਰਾਤ ਆ ਪੋਸਟ ਆਈਆਂ, ਉਸੇ ਪੋਸਟ ਦੇ ਨਾਲ ਆ ਲਿੰਕ ਆਇਆ ਵੀ ਸਰਦਾਰ ਜੀ ਖੋਲ ਕੇ ਤੇ ਵੇਖੋ, ਸਿਰਫ ਕੋਈ ਬੋਲਦਾ ਨਹੀਂਗਾ, ਡਰਦੇ ਆ ਲੋਕ ਵੀ ਹਰਮੀਤ ਸਿੰਘ ਸੰਧੂ ਤਾਕਤਵਰ ਬੰਦਾ ਵਾ, ਕੱਲ ਨੂੰ ਕਿਹਦਾ ਨੁਕਸਾਨ ਕਰਾ ਦੂ।
ਅੱਜ ਇੱਥੇ ਮੈਂ ਤਾਈਓ ਕਿਸੇ ਸਾਰੇ ਬੰਦੇ ਬੋਲਣ ਲਈ ਤਿਆਰ ਜੋ, ਮੈਂ ਅੱਜ ਇੱਥੇ ਕਿਸੇ ਵੀ ਬੰਦੇ ਨੂੰ, ਆੜੇ ਮੇਰੇ ਨਾਲ ਆਣ ਕੇ ਬੈਠੇ ਆ ਨਾ, ਇਹ ਪੂਰੇ tarntaran ਹਲਕੇ ਦੇ ਬਲਾਕ ਪ੍ਰਧਾਨ ਬੈਠੇ ਇੱਥੇ, ਤੁਸੀਂ ਇੱਕ ਇਹਨਾਂ ਦੇ ਨਿਗਾਹ ਘੁਮਾ ਕੇ ਚੈੱਕ ਕਰ ਲਓ। ਇਹ ਹਲਕੇ ਦੀ ਸਾਡੇ ਦੀ ਕਰੀਮ ਆ, ਹਲਕੇ ਦੇ ਲੀਡਰ ਵਾ। ਪਰ ਮੈਂ ਇਹਨਾਂ ਨੂੰ ਖੁਦ ਕਿਹਾ, ਮੈਂ ਕਿਹਾ ਤੁਹਾਡਾ ਮੈਂ ਸਾਰਿਆਂ ਦਾ, ਇਹ ਬੰਦੇ ਵਿੱਚੋਂ ਕਹਿੰਦੇ ਜੇ ਦਲੇਰ ਆ, ਕਹਿੰਦੇ ਬੋਲਾਂਗੇ। ਮੈਂ ਕਿਹਾ ਮੈਂ ਤੁਹਾਡਾ ਕੱਲੇ ਕੱਲੇ ਦਾ ਵੈਰ ਨਹੀਂ ਪੈਣ ਦੇਣਾ। ਗੁਰਦੇਵ ਸਿੰਘ ਸੰਧੂ ਇਹਨਾਂ ਕੰਮਾਂ ਲਈ ਹੈਗਾ ਵਾ ਸੱਚ ਬੋਲਣ ਲਈ। ਅਸੀਂ ਸੱਚ ਦਾ ਸਾਥ ਸੰਸਥਾ ਵੀ ਚਲਾਉਂਦੇ ਰਹੇ ਹਾਂ, ਅੱਜ ਵੀ ਮੇਰੀ ਉਹ ਚੱਲਦੀ ਆ। ਸੱਚ ਦਾ ਸਾਥ ਸੰਸਥਾ ਵਾਲੇ ਬੰਦੇ ਨੂੰ ਆਹ ਚੀਜ਼ਾਂ ਬੋਲਣ ਦਾ ਕੀ ਡਰ ਦੱਸੋ? ਹਰਮੀਤ ਸਿੰਘ ਸੰਧੂ ਜਿਹੜਾ ਇਹ ਪੋਸਟਾਂ ਪਾਉਂਦਾ, ਸਾਡੇ ਸੀਐਮ ਸਾਹਿਬ ਨੂੰ ਬਦਨਾਮ ਨਹੀਂ ਕਰਦਾ ਜੀ? ਸਾਡੇ ਏਡੇ ਸਾਫ਼ ਸੁਥਰੀ ਛਵੀ ਦੇ ਮਾਲਕ ਸੀਐਮ ਹੋਣ ਦੇ ਵਿਚਕਾਰ ਇਹ ਫੋਟੋ ਆਪਦੀ ਫਸਾ ਕੇ ਤੇ ਇੱਥੇ ਜਨਤਾ 'ਚ ਵਾਇਰਲ ਕਰਤੀ ਆ। ਜੇ ਇਹਨੇ ਨਹੀਂ ਕੀਤੀ, ਇਹਦਾ ਰਾਤ ਦਾ ਹੀ ਕੋਈ ਨਾ ਕੋਈ ਪੋਸਟ ਤੇ ਕਮੈਂਟ ਆਉਣਾ ਚਾਹੀਦਾ ਸੀ। ਇਹਨੇ ਕਿਉਂ ਨਹੀਂ ਕੀਤਾ? ਇਹ ਦੁਨੀਆ ਦਾ ਲੋਕਾਂ ਦਾ ਟੈਂਪਰੇਚਰ ਚੈੱਕ ਕਰਨ ਦੇ ਆ ਇੱਥੇ।
ਸੰਧੂ ਸਾਹਿਬ, ਸਵਾਲ ਹੈ ਕਿ ਤੁਸੀਂ ਆਪਣੇ ਕੋਲੋਂ ਹੀ ਇਹ ਕਹਿ ਰਹੇ ਹੋ ਪਾਰਟੀ ਵਿੱਚ ਹਰਮੀਤ ਸੰਧੂ ਨੂੰ ਨਹੀਂ ਸ਼ਾਮਲ ਕੀਤਾ ਗਿਆ ਜਾਂ ਹਾਈ ਕਮਾਂਡ ਵੱਲੋਂ ਵੀ ਕੋਈ ਸੰਕੇਤ ਮਿਲਿਆ ਹੈ?
ਵੇਖੋ, ਜਿਹੜੀ ਸਾਡੀ ਹਾਈ ਕਮਾਂਡ ਪਾਰਟੀ ਹੈ ਨਾ, ਉਹ ਇੱਕ ਇੱਕ ਵਰਕਰ ਦੀ ਭਾਵੇਂ ਕਿਸੇ ਕੋਲ ਅਹੁਦੇਦਾਰੀ ਨਹੀਂ, ਉਹਦਾ ਵੀ ਮਾਣ ਸਨਮਾਨ ਉਹਨਾਂ ਰੱਖਦੀ ਹੈ। ਸਾਨੂੰ ਆਪਦੀ ਪਾਰਟੀ ਤੇ ਮਾਣ ਆ। ਸਾਡੀ ਪਾਰਟੀ ਜਿਹੜੀ ਆ, ਇੱਕ ਸਰਪੰਚ ਪਿੰਡ ਦਾ ਉੱਠ ਕੇ ਕਹਿ ਦੇ ਆਮ ਪਾਰਟੀ ਦਾ ਵੀ ਸੀਐਮ ਸਾਹਿਬ ਆ ਕੰਮ ਗਲਤ ਆ, ਬੰਦਾ ਗਲਤ ਆ, ਪਰ ਉਹਦੇ ਬਰਾਬਰ ਪ੍ਰੂਫ ਵਿਖਾ ਦੇ, ਉਹਨੇ ਮੂੰਹ ਨਹੀਂ ਲਾਉਂਦੀ ਸਾਡੀ ਪਾਰਟੀ।
ਇਹ ਕਹਿਣ ਤੋਂ ਭਾਵ ਸੰਕੇਤ ਕੋਈ ਮਿਲਿਆ ਹੈ ਕਿ ਨਹੀਂ ਸ਼ਾਮਲ ਕੀਤਾ ਗਿਆ ਜਾਂ ਕੀਤਾ ਗਿਆ?
ਉਹ ਅਜੇ ਤੱਕ ਸ਼ਾਮਲ ਵਾਲੀ ਗੱਲ ਹੀ ਕੋਈ ਨਹੀਂ। ਸ਼ਾਮਲ ਵਾਲੀ ਲੋਕਾਂ ਦੀ ਝੂਠੀ ਖਵਾਹ ਤੇ ਉਹਨਾਂ ਨੇ ਪੋਸਟ ਪਾਈ ਆ ਤੇ ਲੋਕੀ ਪੋਸਟਾਂ ਨੂੰ ਵੇਖੀ ਜਾਂਦੇ ਤੇ ਰੌਲਾ ਪਈ ਜਾਂਦਾ ਹਲਕਾ 'ਚ।
ਇਹ ਵੀ ਗੱਲ ਸਾਹਮਣੇ ਆਈ, ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਕੋਈ ਗੱਲ ਹੋਈ?
ਨਹੀਂ, ਵੇਖੋ, ਸਾਡੀਆਂ ਉਹ ਗੱਲਾਂ ਕਿਸੇ ਵੀ ਵਿਸ਼ੇ ਤੇ ਹੋਈਆਂ ਨਹੀਂ ਹੋਈਆਂ, ਉਹਨਾਂ ਗੱਲਾਂ ਦਾ ਮੈਂ ਜ਼ਿਕਰ ਨਹੀਂ ਅੱਜ ਕਰਨਾ। ਮੈਂ ਆਪਦੇ ਵੱਲੋਂ ਜ਼ਿਕਰ ਕਰ ਰਿਹਾ। ਤੁਹਾਡੇ ਸਾਹਮਣੇ ਪੇਪਰ ਰੱਖੇ ਆ ਵੀ ਹਰਮੀਤ ਸਿੰਘ ਸੰਧੂ ਦੀਆਂ ਤਾਰਾਂ ਸਮਗਲਰਾਂ ਦੇ ਨਾਲ ਜੁੜੀਆਂ ਵਾ। ਇਹ ਥੋੜੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਇਹ ਉਹਨਾਂ ਬਿਕਰਮਜੀਤ ਮਜੀਠੀਆ ਕੋ ਆਪਣੀ ਜੇਲ੍ਹ 'ਚ ਜਾਊਗਾ। ਹੋਰ ਇਹ ਸਿਆਸਤ ਦੇ ਵਿੱਚ ਕੁਝ ਨਹੀਂ ਇਹਦਾ ਕਰ ਸਕਦਾ।
ਆਮ ਆਦਮੀ ਪਾਰਟੀ 'ਚ ਹਰਮੀਤ ਸਿੰਘ ਸੰਧੂ ਕੀ ਸ਼ਾਮਲ ਹੁੰਦਾ ਤੇ ਕੀ ਸੰਕੇਤ ਤੁਹਾਡੇ ਵੱਲੋਂ ਰਹਿਣਗੇ, ਫਿਰ ਕਿਸ ਤਰੀਕੇ ਦਾ ਕਰੋਗੇ ਜੀ?
ਉਹ ਭਾਜੀ, ਮੈਂ ਦੱਸ ਰਿਹਾ ਵਾਂ, ਪਾਰਟੀ ਸਾਡੀ ਬੰਦਿਆਂ ਦੀ ਬਣਾਈ ਆ ਅਸੀਂ, ਮੈਂ ਪਾਰਟੀ ਦਾ ਹਿੱਸਾ ਵਾਂ। ਕੋਈ ਥਾਂ ਹੀ ਨਹੀਂ ਸਾਡੀ ਪਾਰਟੀ 'ਚ ਇਹੋ ਜਿਹੇ ਬੰਦੇ ਲਈ। ਸਮਗਲਰ ਬੰਦੇ ਲਈ ਦੱਸੋ, ਤੁਸੀਂ ਨਹੀਂ ਵੇਂਹਦੇ ਵੀ ਰੋਜ਼ ਯੁੱਧ ਨਸ਼ਿਆਂ ਵਿਰੁੱਧ ਕਿੰਨੇ ਜ਼ੋਰ ਨਾਲ ਅਸੀਂ ਲੜ ਰਹੇ ਆ ਅਸੀਂ, ਇਹਨਾਂ ਲਈ ਥਾਂ ਦੀ ਗੱਲ ਕਿੱਥੇ ਰਹਿ ਗਈ ਜੀ? ਜਦੋਂ ਬੰਦਾ ਕੋਈ ਨਸ਼ੇ ਵੇਚਦਾ, ਉਹਦੀ ਤਾਰ ਡੀਜੀਪੀ ਪੰਜਾਬ ਸਰਕਾਰ ਨੇ, ਡੀਜੀਪੀ ਉਸ ਵੇਲੇ ਦਾ ਜਿਹੜਾ ਸੀ, ਉਹਨੇ ਵਿਚਾਰੇ ਨੇ ਕਿੰਨਾ ਜ਼ੋਰ ਲਾਇਆ ਵੀ ਇਹਨੂੰ ਸਾਹਮਣੇ ਲਿਆਉਣ ਲਈ। ਚਲੋ ਉਸ ਟਾਈਮ ਇਹਨਾਂ ਦਬਾ ਲਿਆ। ਹੁਣ ਸਾਡੇ ਮਾਨ ਸਾਹਿਬ ਨੇ ਲਿਆਂਦੀਆਂ ਕਿ ਨਹੀਂ ਬਿਕਰਮ ਮਜੀਠੀਆ ਦੇ ਸਾਰੇ ਇੱਕ ਇੱਕ ਚੀਜ਼ ਕੱਢ ਕੇ? ਇਹਦੀਆਂ ਵੀ ਮਹਾਰਾਜ ਚੰਦ ਦਿਨਾਂ ਜ਼ਾਹਰ ਹੋ ਜਾਣੀਆਂ। ਇਹ ਬਿਕਰਮ ਮਜੀਠੀਆ ਦੇ ਭਾਈਵਾਲ ਆ ਜੀ, ਹਿੱਸੇਦਾਰ ਉਹਨਾਂ ਦੇ। ਇੱਕੇ ਇੱਕੇ ਅਖਬਾਰ ਦੇ ਵਿੱਚ ਉਹਨੇ ਨਾਂ ਦਿੱਤੇ 98 ਬੰਦਿਆਂ ਦੇ, ਆਪਦੇ ਬਿਆਨ 'ਚ ਦਿੱਤੇ ਆ। ਫਿਰ ਅਖਬਾਰ ਨੇ ਆਪਦਾ ਲਿੰਕ ਪਾਇਆ, ਸ਼ੇਅਰ ਕੀਤਾ ਜੀ। ਇਹ 'ਚ ਕੋਈ ਨਾ ਮੈਂ ਕਹਿ ਰਿਹਾ ਨਾ ਤੁਸੀਂ ਕਹਿ ਰਹੇ।
ਕੀ ਲੱਗਦਾ ਸੰਧੂ ਸਾਹਿਬ, ਜਿਸ ਤਰ੍ਹਾਂ ਤਰਨ ਸੀਟ ਖਾਲੀ ਹੋ ਚੁੱਕੀ ਆ, ਉਹਦੇ ਕਰਕੇ ਫੇਕ ਜਿਹੜੀਆਂ ਜਾਂ ਪਾਈ ਜਾ ਰਹੀ ਹੈ ਵੀ ਤਾਂ ਕਰਕੇ ਦਬਾਅ ਜਿਹਾ ਬਣਾਇਆ ਜਾਵੇ ਵੀ ਸਭ ਪੋਸਟਾਂ ਪਾਈਆਂ ਜਾਣ?
ਵੇਖੋ ਜੀ, ਮੈਂ ਸਾਰਿਆਂ ਨੂੰ ਜਿਹੜੇ ਫੇਕ ਪਾਉਂਦੇ ਆ, ਮੈਂ ਇੱਕ ਦਿਨ ਨਾ ਸਾਡੀਆਂ ਫੋਟੋਆਂ ਲਾ ਕੇ ਕਿਸੇ ਨੇ ਪਾ ਦਿੱਤੀ ਤੇ ਮੇਰਾ ਕਮੈਂਟ ਪੜੋ ਉਦੋਂ ਦਾ ਹੀ। ਮੈਂ ਕਿਹਾ ਜੀ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਸਾਡਾ ਤੇ ਕੱਲ ਐਮਐਲਏ ਸਾਹਿਬ ਕਸ਼ਮੀਰ ਸਿੰਘ ਸੋਹਲ, ਵੱਡਾ ਭਰਾ ਸਾਡਾ, ਉਹ ਗੁਜ਼ਰਿਆ, ਤੇ ਦੱਸੋ ਆ ਤੁਸੀਂ ਇਲੈਕਸ਼ਨਾਂ ਲੜਨ ਲੱਗ ਪਏ ਜੋ।
ਐ ਮੈਂ ਨਿੰਦਿਆ ਕੀਤੀ ਉਹਦੀ ਉਸੇ ਦਿਨ 2 ਘੰਟਿਆਂ ਬਾਅਦ ਹੀ, ਤੇ ਹਰਮੀਤ ਸਿੰਘ ਸੰਧੂ ਨੂੰ ਨਹੀਂ ਕਰਨੀ ਬਣਦੀ।
ਅੱਜ ਤੱਕ ਤੁਸੀਂ ਹਰਮੀਤ ਸੰਧੂ ਦੇ ਖਿਲਾਫ ਨਹੀਂ ਬੋਲੇ।
ਹਾਂਜੀ।
ਕੀ ਇਹ ਟਿਕਟ ਦੀ ਬਣ ਆਈ ਹੈ ਤਦ ਕਰਕੇ ਕਿ ਨਹੀਂ ਕਿਤੇ?
ਨਹੀਂ, ਟਿਕਟ ਦਾ ਤੇ ਮੈਂ ਝਾਕ ਹੀ ਨਹੀਂ ਰੱਖਦਾ ਜੀ। ਉਹ ਸਾਡੀ ਪਾਰਟੀ ਸੁਪਰੀਮੋ ਨੇ ਪਤਾ ਨਹੀਂ ਕੀ ਕਰਨਾ। ਮੈਂ ਪਾਰਟੀ ਤੱਕ ਵੀ ਸੱਚ ਪਹੁੰਚਾਉਣਾ ਚਾਹੁੰਦਾ, ਆਪਦੇ ਹਲਕੇ ਦੇ ਲੋਕਾਂ ਨੂੰ ਵੀ ਸੱਚ ਪਹੁੰਚਾਉਣਾ ਚਾਹੁੰਦਾ ਵੀ ਸ਼ੀਸ਼ਾ ਵਿਖਾ ਦਿੱਤਾ ਵਾ ਵੀ ਹਰਮੀਤ ਸਿੰਘ ਸੰਧੂ ਦੀਆਂ ਤਾਰਾਂ ਕਿੱਥੇ ਕਿੱਥੇ ਜੁੜੀਆਂ, ਨਸ਼ੇ ਦੇ ਸੌਦਾਗਰਾਂ ਨਾਲ ਜੁੜੀਆਂ ਵਾ। ਕਿਉਂਕਿ ਹਰਮੀਤ ਸਿੰਘ ਸੰਧੂ ਨੂੰ ਸਾਡੀ ਪਾਰਟੀ 'ਚ ਕਿਤੇ ਕੋਈ ਥਾਂ ਨਹੀਂ, ਕਿਉਂਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੇ ਹਾਂ। ਅਸੀਂ ਨਸ਼ੇ ਵਾਲੇ ਥੋੜੇ ਲੈ ਲੈਣੇ ਆ। ਕ੍ਰਾਂਤੀ ਆਉਂਦੀ ਹੈ ਚੰਗੀ ਸੋਚ ਨਾਲ। ਆ ਮੇਰੇ ਸਿਰ ਤੇ ਪੱਗ ਕਿਹੜੇ ਰੰਗ ਦੀ ਬੱਧੀ ਦੱਸ? ਹਰੇ ਰੰਗ ਦੀ ਗ੍ਰੀਨ ਪੱਗ ਆ ਨਾ। ਕ੍ਰਾਂਤੀ ਵਾਲੇ ਬੰਦੇ ਸੋਚ ਕੇ ਵਧੀਆ ਰੱਖਦੇ ਆ। ਮੈਂ ਹਰੇ ਰੰਗ ਦੀ ਪੱਗ ਬੱਧੀ ਆ, ਜਿੱਦਣ ਮਾਲਕ ਤੇ ਮੌਕਾ ਦਊ ਕ੍ਰਾਂਤੀ ਲਿਆਣ ਕੇ ਵਿਖਾਊਂ ਤੁਹਾਨੂੰ ਵੀ ਨਸ਼ੇ ਵਾਲੇ ਫੜ ਫੜ ਗਿੱਚੀਆਂ ਅੰਦਰ ਦਿੰਦੇ ਕਿ ਨਹੀਂ ਦਿੰਦੇ। ਇਸ ਕਰਕੇ ਜਿਹੜੀ ਚੀਜ਼ ਵਾ, ਜਦੋਂ ਬੰਦਿਆਂ ਨੇ ਆਪ ਨਸ਼ੇ ਵਿਕਾਏ, ਭਾਈਵਾਲ ਬਣੇ, ਬੜੇ ਬੜੇ ਲੋਕਾਂ ਨੂੰ ਪੰਚ ਸਰਪੰਚ ਵੀ ਇਹ ਪਾਰਟੀ ਸਮੈਕਾਂ ਵੇਚਦੇ ਰਹੇ ਹਰਮੀਤ ਸਿੰਘ ਦੇ ਵੇਲੇ।
ਕੀ ਲੱਗਦਾ ਪਾਰਟੀ ਦਾ ਵਿਸ਼ਵਾਸ ਜਤਾ ਰਹੀ, ਤੁਸੀਂ ਇਲੈਕਸ਼ਨ ਲੜਨ ਦੀ ਤਿਆਰੀ ਕੀਤੀ ਪਈ ਹੈ ਜਾਂ ਜੰਮੂ ਚੋਣ ਵਾਸਤੇ ਤੱਕ?
ਵੇਖੋ ਜੀ, ਅਸੀਂ ਪਾਰਟੀ ਦੇ ਸਿਪਾਹੀ ਆ। ਜੋ ਸਾਡੀ ਪਾਰਟੀ ਹਾਈ ਕਮਾਂਡ ਡਿਊਟੀ ਲਾਊਗੀ, ਉਹ ਅਸੀਂ ਦਿਨ ਰਾਤ ਪੂਰੀ ਕਰਾਂਗੇ। ਸਾਡੀ ਤੇ ਗੁਜਰਾਤ ਦੇ ਵਿੱਚ ਪਾਰਟੀ ਨੇ ਇੱਕ ਡਿਊਟੀ ਲਾਤੀ ਸੀ, ਤੁਸੀਂ ਗੱਲ ਕਰਤੀ, ਮੈਂ 8.5 ਮਹੀਨੇ ਗੁਜਰਾਤ ਚ ਲਾ ਕੇ ਆਇਆ, ਛੱਤੀਸਗੜ੍ਹ ਲਾ ਕੇ ਆਇਆ ਜੀ, ਐਮਪੀ ਦੇ ਵਿੱਚ ਜਿੱਥੇ ਮਰਜ਼ੀ। ਅਸੀਂ ਪਰਿਵਾਰ ਬੱਚੇ ਵੱਲ ਨਹੀਂ ਵੇਖਿਆ, ਅਸੀਂ ਪਾਰਟੀ ਦੇ ਕੰਮਾਂ ਨੂੰ ਵੇਖਿਆ। ਸਾਡੀ ਪਾਰਟੀ ਸਹੀ ਆ ਤੇ ਸੱਚੀ ਆ ਤੇ ਚੰਗੀ ਆ, ਉਹਦੇ ਲਈ ਦਿਨ ਰਾਤ ਮਿਹਨਤ ਕਰਾਂਗੇ। ਕਿਸੇ ਪਾਰਟੀ ਦੇ ਉੱਠ ਕੇ ਕਿਸੇ ਬੰਦੇ ਇੱਕ ਨੂੰ ਪਿੰਡ ਚੋਂ ਬੰਦੇ ਨੂੰ ਉੱਠ ਕੇ ਫੜ ਕੇ ਬਾਹਰ ਟਿਕਟ ਦੇ ਦੇਣਗੇ, ਉਹਦੇ ਲਈ ਦਿਨ ਰਾਤ ਕਰਕੇ ਉਹਨੂੰ ਮਿਹਨਤ ਕਰਾਂਗੇ, ਉਹਦੀ ਟਿਕਟ ਜਿਤਾਵਾਂਗੇ। ਅਸੀਂ ਆਪਣੀਆਂ ਟਿਕਟਾਂ ਟੁਕਟਾਂ ਦੀ ਕੋਈ ਚਾਹਤ ਨਹੀਂ ਰੱਖਦੇ।
2022 ਵਿੱਚ ਟਿਕਟ ਵਾਸਤੇ ਤੁਸੀਂ ਦਾਅਵੇਦਾਰੀ ਪੇਸ਼ ਕੀਤੀ ਸੀ, ਉਸ ਸਮੇਂ ਤੇ ਬਾਈ ਡਾਕਟਰ ਸੋਹਲ ਸਾਹਿਬ ਦਾ ਸਾਥ ਦਿੱਤਾ। ਕੀ ਲੱਗਦਾ ਇਸ ਟਾਈਮ ਤੇ ਜਾਂ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਵਿਸ਼ਵਾਸ ਜਤਾਇਆ ਜਾ ਸਕਦਾ?
ਵੇਖੋ ਜੀ, 2022 ਚ ਮੈਂ ਵੀ ਭੱਜ ਨੱਠ ਕੀਤੀ, ਸੋਹਲ ਸਾਹਿਬ ਨੇ ਕੀਤੀ, ਸਾਰੇ ਹਲਕਿਆਂ 'ਚ ਲੋਕਾਂ ਕੀਤੀ, ਪਰ ਮੈਂ ਖੁਦ ਕਹਿਣਾ ਵੀ ਉਸ ਵੇਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਪਹਿਲਾਂ ਦਾ ਲੱਗਾ ਸੀ, ਪੁਰਾਣਾ ਬੰਦਾ ਸੀ, ਉਹਨੇ ਪਾਰਟੀ ਲਈ ਬੜੀ ਦ੍ਰਿੜਤਾ ਨਾਲ ਕੰਮ ਕੀਤਾ। ਪਾਰਟੀ ਨੇ ਉਹ ਬੜਾ ਸਹੀ ਫੈਸਲਾ ਲਿਆ ਸੀ। ਫੈਸਲੇ ਸਹੀ ਨੂੰ ਸਹੀ ਕਹਿਣਾ ਚਾਹੀਦਾ, ਉਹਦਾ ਹੱਕ ਬਣਦਾ ਸੀ। ਮੈਂ ਥੋੜ੍ਹੇ ਮਹੀਨੇ ਮਿਹਨਤ ਕੀਤੀ, ਉਹਨੇ ਪੁਰਾਣਾ ਬੰਦਾ ਲੱਗਾ ਰਿਹਾ, ਨਾਲੇ ਉਹਦੀ ਉਮਰ ਵੱਡੀ ਸੀ, ਉਹਦਾ ਹੱਕ ਸੀ, ਉਹਨੂੰ ਟਿਕਟ ਪਾਰਟੀ ਨੇ ਬਿਲਕੁਲ ਸਹੀ ਦਿੱਤੀ ਸੀ। ਅਸੀਂ ਫਿਰ ਸਾਰਿਆਂ ਰਲ ਕੇ ਮਿਹਨਤ ਕੀਤੀ, ਉਹਨੂੰ ਐਮਐਲਏ ਬਣਾਇਆ। ਹੁਣ ਵੀ ਪਾਰਟੀ ਜਿਹਨੂੰ ਟਿਕਟ ਦਊਗੀ, ਕਿਸੇ ਵੀ ਛੋਟੇ ਵੱਡੇ ਨੂੰ, ਅਸੀਂ ਉਹਦਾ ਸਾਥ ਦਊ ਦਿਨ ਰਾਤ। ਗੁਰਦੇਵ ਸਿੰਘ ਸੰਧੂ ਇੱਕ ਕਰ ਦੂਗਾ, ਪਾਰਟੀ ਦੀ ਟਿਕਟ ਜਿਤਾ ਕੇ ਝੋਲੀ ਪਾਵਾਂਗੇ।
ਅਗਰ ਲਾਸਟ ਸਵਾਲ ਜੇ ਫਿਰ ਵੀ ਇਸ ਤੋਂ ਬਾਵਜੂਦ ਵੀ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਸ਼ਾਮਲ ਕਰ ਦਿੱਤਾ ਜਾਂਦਾ, ਤੁਹਾਡੇ ਸਾਰੇ ਬਲਾਕ ਪ੍ਰਧਾਨ ਬੈਠੇ, ਅਗਲਾ ਸਟੈਪ ਕੀ ਹੋਊ?
ਤੇ ਫਿਰ ਸਾਰੇ ਨਸ਼ੇ ਦੇ ਸੌਦਾਗਰ ਸਾਡੀ ਪਾਰਟੀ ਸ਼ਾਮਲ ਹੋ ਜਾਣਗੇ। ਫਿਰ ਤੇ ਪੂਰੇ ਪੰਜਾਬ ਦੇ ਨਸ਼ੇ ਦੇ ਸੌਦਾਗਰ ਹੁਣ ਗੁੱਠਾਂ 'ਚ ਵੱਜਦੇ ਫਿਰਦੇ, ਹੁਣ ਥਾਂ ਨਹੀਂ ਲੱਭਦਾ ਕਿਤੇ, ਫਿਰ ਤੇ ਸਾਡੀ ਪਾਰਟੀ ਸ਼ਾਮਲ ਹੋ ਜਾਣਗੇ, ਫਿਰ ਉਹਨਾਂ ਨੂੰ ਘਰ ਨਹੀਂ ਢਹਿਣੇ ਉਹਨਾਂ ਦੇ। ਇੱਕ ਬੰਨੇ ਪੀਲਾ ਪੰਜਾ ਅਸੀਂ ਚਲਾਉਣ ਦਾ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸਾਡੀ ਪਾਰਟੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਦੀ, ਉਹ ਆਪਦੇ ਮਿਨਿਸਟਰਾਂ ਦਾ ਨਹੀਂ ਕਰਦੀ, ਆਪਦੇ ਲੀਡਰਾਂ ਦਾ ਨਹੀਂ ਕਰਦੀ। ਉਹ ਨਸ਼ੇ ਦੇ ਤਸਕਰਾਂ ਦੇ ਪੀਲਾ ਪੰਜਾ ਚਲਾ ਰਹੇ, ਤੁਸੀਂ ਸ਼ਾਮਲ ਸ਼ਾਮਲ ਸਾਰੇ ਬਾਰ-ਬਾਰ ਕਰੀ ਜਾਂਦੇ ਜੋ। ਕੋਈ ਵੀ ਸ਼ਾਮਲ ਵਾਲਾ ਥਾਂ ਨਹੀਂ ਸਾਡੀ ਪਾਰਟੀ ਹਰਮੀਤ ਸਿੰਘ ਸੰਧੂ ਵਰਗਿਆਂ ਨੂੰ, ਨਸ਼ੇ ਦੇ ਸੌਦਾਗਰਾਂ ਨੂੰ। ਕਿਹੜੇ ਕਿਹੜੇ ਬੜੇ ਲੋਕਾਂ ਸੌਦਾਗਰਾਂ ਨਾਲ ਦੇ ਤਾਰਾਂ ਜੁੜੀਆਂ, ਬਿਕਰਮਜੀਤ ਮਜੀਠੀਆ ਤੇ ਇਹ ਅਤੇ ਹੋਰ ਵੀ ਅਕਾਲੀ ਦਲ ਦੇ। ਵੇਖੋ, ਜੇ ਮੰਨ ਲਓ ਆਪਾਂ ਸ਼ਸ਼ੀਕਾਂਤ ਦੀ ਰਿਪੋਰਟ ਨੂੰ ਗਲਤ ਕਹਿ ਦਈਏ, ਉਹਨੇ ਪੁਲਿਸ ਅਫਸਰਾਂ ਦੇ ਵੀ ਨਾਂ ਲਿਖੇ ਜੀ ਇਹ 'ਚ, ਤੁਸੀਂ ਪੜ੍ਹੋਗੇ ਸਾਰੇ ਪੁਲਿਸ ਅਫਸਰ ਜਿਹੜੇ ਕਰਪਟ ਸੀ ਉਹ ਲੀਡਰਾਂ ਨਾਲ ਲੜੇ, ਉਹਨਾਂ ਦੇ ਵੀ ਨਾਂ ਲਿਖੇ ਆ। ਸਾਰੀਆਂ ਪਾਰਟੀਆਂ ਦੇ ਲੀਡਰ ਚ ਬੀਜੇਪੀ ਦੇ ਵੀ ਹੈਗੇ, ਕਾਂਗਰਸ ਦੇ ਲੀਡਰ ਵੀ ਹੈਗੇ ਜੋ ਚ।
ਤੇ ਜਦੋਂ ਇਹ ਅਕਾਲੀ ਦਲ ਦੇ ਵੀ ਜਿੰਨੇ ਹੈਗੇ, ਉਹਨੇ ਸਾਰੇ ਜੱਗ ਜ਼ਾਹਰ ਕੀਤੇ ਸੀ, ਬਾਦਲ ਸਾਹਿਬ ਇਹਨਾਂ ਨੂੰ ਨਸ਼ੇ ਦੇ ਸੌਦਾਗਰਾਂ ਨੂੰ ਚੁੱਕ ਕੇ ਅੰਦਰ ਦੇ ਦਈਏ, ਆਪਣਾ ਪੰਜਾਬ ਹਰਿਆ ਭਰਿਆ ਤੇ ਗ੍ਰੀਨ ਹੱਸਦਾ ਹੱਸਦਾ ਵਸਦਾ ਖੇਡਦਾ ਰਹੂਗਾ। ਪਰ ਬਾਦਲ ਸਾਹਿਬ ਨੇ ਨਹੀਂ ਮੰਨੀ ਤੇ ਅੱਜ ਪੰਜਾਬ ਦੇ ਵਿੱਚ ਜ਼ਹਿਰ ਘੁਲ ਗਿਆ। ਲੋਕਾਂ ਦੇ ਬੱਚੇ, ਧੀਆਂ ਪੁੱਤ, ਕਈਆਂ ਦੇ ਦੋ ਦੋ ਬੱਚੇ ਦੋਵੇਂ ਦੋਵੇਂ ਮਰ ਗਏ, ਕਈਆਂ ਦੇ ਤਿੰਨ ਤਿੰਨ ਬੱਚੇ ਤਿੰਨੇ ਤਿੰਨੇ ਮਰ ਗਏ। ਉਹ ਮਾਂ ਪਿਓ ਨੂੰ ਪੁੱਛੋ ਜਾ ਕੀ ਬਣਦਿਆ। ਜਦੋਂ ਬਾਦਲ ਕਿਸੇ ਦਾ ਅਸਰ ਕਰ ਲੈਂਦਾ, ਅੱਜ ਬਾਦਲ ਨੇ ਸ਼ਾਇਦ ਮਰਦਾ ਉਹਨਾਂ ਦਾ ਰਾਜ ਹੀ ਹੋਰ ਸਾਲ ਸਮੇਂ 2-4 ਸਾਲ 2 ਸਾਲ ਟਰਮਾਂ ਲਾ ਲੈਂਦਾ, ਕਿਉਂਕਿ ਵੱਡਿਆਂ ਲੋਕਾਂ ਦੀਆਂ ਚੰਗੀਆਂ ਖੁਰਾਕਾਂ, ਚੰਗੀਆਂ ਸਿਹਤਾਂ ਪਏ ਰਹਿੰਦੀਆਂ ਵਾ। ਉਹ ਰੱਬ ਵੱਲੋਂ ਧਰਕਾਰਿਆ ਗਿਆ। ਜਦੋਂ ਪੰਜਾਬ ਲਈ ਫਿਕਰ ਨਹੀਂ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਰਾਜ ਤਾਜ ਦਿੱਤਾ ਸੀ, ਉਹਨਾਂ ਦੇ ਬੱਚੇ ਮਰਦੇ ਤੇ ਮਰਦੇ ਰਹਿਣ, ਜਿਉਂਦੇ ਤੇ ਜਿਉਂਦੇ ਰਹਿਣ। ਉਹਨਾਂ ਨੇ ਤਾਂ ਸੌਦਾਗਰਾਂ ਨਾਲ ਸਾਂਝਾਂ ਪਾ ਲਈਆਂ, ਉਹਨਾਂ ਦੇ ਵਜ਼ੀਰਾਂ ਨੇ ਸਮੈਕਾਂ ਵੇਚੀਆਂ ਤੇ ਵਕਾਈਆਂ, ਤੇ ਤਾਈਓ ਬਾਦਲ ਪਰਿਵਾਰ ਦਾ ਜਾਲ ਆ। ਇਸ ਕਰਕੇ ਮੈਂ ਕਹਿਣਾ ਵੀ ਆਮ ਪਾਰਟੀ 'ਚ ਇਹੋ ਜਿਹੇ ਬੰਦਿਆਂ ਲਈ ਕਦੇ ਕੋਈ ਥਾਂ ਨਹੀਂ, ਸਮੈਕਾਂ ਵੇਚਣ ਵਾਲਿਆਂ ਨੂੰ ਨਾ ਮਿਲਣਾ ਜੋ। ਬਾਕੀ ਜੇ ਕੋਈ ਫਿਰ ਵੀ ਸ਼ੱਕ ਕਿਸੇ ਨੂੰ ਹੈਗਾ, ਹਿੰਦੁਸਤਾਨ ਅਖਬਾਰ ਦੀ ਜਿਹੜੀ ਹੈ, ਟਾਈਮਜ਼ ਅਖਬਾਰ ਜਿਹੜੀ ਇੰਗਲਿਸ਼ ਦੀ, ਹਾਂ, ਉਹਦੇ ਵਿੱਚ ਉਹਦਾ ਲਿੰਕ ਕੱਢ ਕੇ ਤੁਸੀਂ ਪੜ੍ਹ ਸਕਦੇ ਜੋ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਜੱਗ ਜ਼ਾਹਰ ਰਹੇ ਤੇ ਚੀਜ਼ਾਂ ਤੇ ਇਹ ਸਿਰਫ ਇਹ ਵੇਲੇ ਉਦੋਂ ਸਰਕਾਰਾਂ ਨੇ ਸਿਰਫ ਦਬਾਇਆ ਸੀ, ਅੱਜ ਸਰਕਾਰ ਸਾਡੀ ਆ, ਅਸੀਂ ਦਬਾਇਆ ਨਹੀਂ ਰਹਿਣ ਦੇਣਾ, ਕੱਲੇ ਕੱਲੇ ਦੀ ਗਿੱਚੀ ਨੂੰ ਹੱਥ ਪਾ ਕੇ ਅੰਦਰ ਦੇ ਦੇਣੇ ਅਸੀਂ।
ਠੀਕ ਹੈ ਜੀ।
ਧੰਨਵਾਦ।